ਰਿੰਦਾ ਸੰਧੂ ਕੀ ਸਿਰਫ ਕੁਝ ਕਰੋੜ ਰੁਪਏ ਹਾਸਲ ਕਰਨ ਲਈ ਸ਼ਰਾਬ ਦੇ ਕੁਝ ਦਬੰਗ ਕਾਰੋਬਾਰੀਆਂ ਦੇ ਨਾਲ ਉਲਝ ਗਿਆ, ਜਿਸ ਤੋਂ ਬਾਅਦ ਕਿ ਉਸਨੇ ਇਹਨਾਂ ਕਾਰੋਬਾਰੀਆਂ ਦੀਆਂ ਦੁਕਾਨਾਂ, ਇਹਨਾਂ ਦੇ ਠੇਕਿਆਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ, ਜਾਂ ਫਿਰ ਇਸ ਦੇ ਪਿੱਛੇ ਇੱਕ ਲਾਰਜਰ ਡਿਜ਼ਾਈਨ ਸੀ? ਉਹ ਲਾਰਜਰ ਡਿਜ਼ਾਈਨ ਕੀ ਹੋ ਸਕਦਾ ਹੈ? ਇੱਕ ਟੈਲੀਵਿਜ਼ਨ ਚੈਨਲ ਨੂੰ ਅੱਜ ਤੋਂ ਕੁਝ ਸਾਲ ਪਹਿਲਾਂ ਦਿੱਤੀ ਗਈ ਇੱਕ ਕਥਿਤ ਇੰਟਰਵਿਊ ਦੇ ਵਿੱਚ ਹਰਵਿੰਦਰ ਰਿੰਦੇ ਸੰਧੂ ਨੇ ਇੱਥੋਂ ਤੱਕ ਕਿਹਾ ਕਿ ਉਸ ਦਾ ਮਕਸਦ ਤੇ ਮਨਸੂਬਾ ਸ਼ਰਾਬ ਦੇ ਕਾਰੋਬਾਰ ਨੂੰ ਪੰਜਾਬ ਵਿੱਚੋਂ ਖਤਮ ਕਰਨਾ ਹੈ। ਸੋ ਇਸ ਭੁਲੇਖੇ ਵਿੱਚ ਰਹਿਣ ਦੀ ਨਾ ਤਾਂ ਕਿਸੇ ਨੂੰ ਲੋੜ ਹੈ, ਨਾ ਹੀ ਇਸ ਦੀ ਕੋਈ ਗੁੰਜਾਇਸ਼ ਬਚਦੀ ਹੈ ਕਿ ਸ਼ਰਾਬ ਦੀ ਲਤ ਵਿੱਚੋਂ ਕੱਢਣ ਲਈ ਪੰਜਾਬ ਦੀ ਜਨਤਾ ਦੇ ਜਨਹਿਤ ਵਿੱਚ ਰਿੰਦੇ ਸੰਧੂ ਇਹਨਾਂ ਸ਼ਰਾਬ ਦੇ ਕਾਰੋਬਾਰੀਆਂ, ਉਹਨਾਂ ਦੇ ਠੇਕਿਆਂ ਉੱਤੇ ਹਮਲੇ ਕਰਵਾ ਰਿਹਾ ਹੈ। ਹੋ ਇਹ ਰਿਹਾ ਹੈ ਕਿ ਚਿੱਟੇ ਦਾ, ਹੈਰੋਇਨ ਦਾ, Narcotics ਦਾ ਇੱਕ ਸਮਗਲਰ, ਇੱਕ ਗੈਂਗਸਟਰ ਟਰਨਡ ਟੈਰਰਿਸਟ ਹਰਵਿੰਦਰ ਰਿੰਦਾ, ਜੋ ਕਿ ਚਿੱਟੇ ਦੇ ਕਾਰੋਬਾਰ, ਉਸ ਦੀ ਸਮਗਲਿੰਗ ਦੇ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਕਰਦਾ, ਲੇਕਿਨ ਸ਼ਰਾਬ ਦੇ ਕਾਰੋਬਾਰੀਆਂ ਨੂੰ ਉਹ ਟਾਰਗੇਟ ਕਰਨਾ ਚਾਹੁੰਦਾ ਹੈ। ਉਹੀ ਸ਼ਰਾਬ ਦਾ ਕਾਰੋਬਾਰ ਜੋ ਲੱਗਣ ਵਾਲੇ ਟਾਂਕਿਆਂ ਦੇ ਬਾਵਜੂਦ ਅਨਅਧਿਕ੍ਰਿਤ, ਨਜਾਇਜ਼ ਬਣਨ ਵਾਲੀ, ਵਿਕਣ ਵਾਲੀ ਸ਼ਰਾਬ ਤੋਂ ਜਿਹੜਾ ਲੱਖਾਂ ਕਰੋੜ ਰੁਪਏ ਦਾ ਚੂਨਾ ਪੰਜਾਬ ਦੇ ਖਜ਼ਾਨੇ ਨੂੰ ਲੱਗ ਚੁੱਕਾ ਹੈ, ਉਸ ਦੇ ਬਾਵਜੂਦ ਪੰਜਾਬ ਦੀ ਸੂਬੇ ਦੀ ਆਮਦਨ ਦਾ ਸਭ ਤੋਂ ਵੱਡਾ ਸਰੋਤ ਹੈ, ਸਭ ਤੋਂ ਵੱਡਾ ਰਿਸੋਰਸ ਤੇ ਸਾਧਨ ਹੈ। ਕੀ ਉਸ ਬਿਜ਼ਨਸ ਨੂੰ ਬਾਰਡਰ ਦੇ ਇਸ ਇਲਾਕੇ ਦੇ ਵਿੱਚ ਹਿੱਟ ਕੀਤਾ ਜਾ ਰਿਹਾ ਹੈ, ਹਿੱਟ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ?